ਮੈਂ ਹਮੇਸ਼ਾ ਆਪਣੇ ਜਿਹੜੇ ਯੂਰਪ ਵਿੱਚ ਸੀਨੀਅਰ ਰਹਿ ਚੁੱਕੇ ਨਾ, ਆਸਟਰੀਆ ਵਿੱਚ, ਸਾਰਿਆਂ ਦੀ ਬਹੁਤ ਇੱਜ਼ਤ ਕਰਦਾ। ਤੇ ਅੱਜ ਜਿਹੜੀ ਵੀਡੀਓ ਬਣਾਉਣ ਜਾ ਰਿਹਾ, ਇਹ ਸਾਡੇ ਬੜੇ ਸਤਿਕਾਰਯੋਗ ਕਪਿਲ ਦੇਵ ਭਾਜੀ ਆ, ਜਿਹੜੇ ਕਾਫੀ ਸਮੇਂ ਤੋਂ ਵਿਆਨਾ ਸ਼ਹਿਰ ਦੇ ਵਿੱਚ ਰਹਿੰਦੇ ਆ। ਅੱਜ ਇਹਨਾਂ ਬਾਰੇ ਗੱਲ ਕਰਨੀ ਸੀਗੀ। ਇਹਨਾਂ ਨੂੰ ਕੱਪੜਾ ਲੀੜਾ ਪਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਆ। ਤੇ ਦੂਜਾ ਇਹ ਇੰਡੀਆ ਦੇ ਵਿੱਚ ਪਹਿਲਵਾਨੀ ਕਰਦੇ ਰਹੇ ਆ, ਡੰਡ ਮਾਰਦੇ ਰਹੇ ਆ, ਕੁਸ਼ਤੀਆਂ ਕਰਦੇ ਰਹੇ ਆ। ਤੇ ਇਹ ਸੱਤ ਬਿਸਰਕ ਖੁਜਰੋ ਰੈਸਟੋਰੈਂਟ ਹੁੰਦਾ ਸੀ ਟੋਨੀ ਭਾਈ ਦਾ, ਉੱਥੇ ਆਪਣੇ ਮੈਨੇਜਰ ਸੀਗੇ। ਤੇ ਮੈਂ ਬਿਲਕੁਲ ਨਵਾਂ ਨਵਾਂ ਆਇਆ ਸੀਗਾ ਤੇ ਲਾਗੇ ਰਹਿੰਦਾ ਹੁੰਦਾ ਸੀਗਾ। ਮੈਂ ਭਾਈ ਨੂੰ ਪਹਿਲੀ ਵਾਰ ਮਿਲਿਆ ਤੇ ਇਹ ਮੈਨੂੰ ਪੁੱਛਦੇ ਮੇਰੀ ਉਮਰ ਕਿੰਨੀ ਆ। ਮੈਂ ਬਹੁਤ ਘੱਟ ਦੱਸੀ, ਕਹਿੰਦੇ ਨਹੀਂ, ਜ਼ਿਆਦਾ ਹੋ ਚੁੱਕੀ ਆ। ਤੇ ਮੈਂ ਪੁੱਛਿਆ, ਕਹਿੰਦੇ ਵੀ ਅਸੀਂ ਭਲਵਾਨੀ ਕਰਦੇ ਰਹੇ ਆਂ, ਕਿਲੋ ਕਿਲੋ ਝੀਕਾ ਲਾ ਕੇ ਘਿਓ ਪੀ ਜਾਣਾ। ਤੇ ਮੇਰੇ ਸਰੀਰ ਵੱਲ ਵੇਖ ਕੇ ਨਾ ਉਹਨਾਂ ਨੂੰ ਇੱਕ ਸ਼ੌਂਕ ਜਾਗਿਆ ਕਿ ਮੁੰਡਾ ਇਹ ਵੀ ਘੈਂਟ ਆ, ਹੱਟਾ ਕੱਟਾ ਵਾ, ਵੀ ਇਹ ਕਰੂਗਾ ਕੁਛ ਨਾ ਕੁਛ। ਉਹ ਕੀਤਾ ਵੀ ਅਸੀਂ ਰੈਸਟੋਰੈਂਟ ਦੇ ਬਾਹਰ ਛਤਰੀਆਂ ਲਾਉਣ ਵਾਲਾ ਇੱਕ ਪੱਥਰ ਸੀ ਗੋਲ। ਕਹਿੰਦਾ ਕਿ ਜੇ ਮੁੰਡਿਆ ਤੂੰ ਇੱਕ ਬਾਂਹ ਦੇ ਨਾਲ ਇਹ ਪੱਥਰ ਚੁੱਕ ਕੇ ਬਾਲਾ ਕੱਢ ਜੇ ਨਾ, ਤੇ ਜੋ ਆਖੇਂ ਤੈਨੂੰ ਖਾਣ ਨੂੰ ਮਿਲੂਗਾ। ਮੈਂ ਕਿਹਾ ਕੋਈ ਗੱਲ ਨਹੀਂ ਭਾਜੀ। ਯਕੀਨ ਮੰਨ ਕੇ ਚੱਲਿਓ, ਮੈਂ ਉਹ ਪੱਥਰ ਦੇ ਮੈਂ ਇੱਕ ਨਹੀਂ, ਤਿੰਨ ਚਾਰ ਵਾਰੀ ਬਾਲੇ ਕੱਢ ਤੇ। ਤੇ ਮੈਨੂੰ ਕਹਿੰਦਾ ਕੀ ਪੀਵੇਂਗਾ? ਮੈਂ ਕਿਹਾ ਭਾਜੀ ਮੈਂਗੋ ਲੱਸੀ, ਖਾਣਾ ਤੇ ਕੁਛ ਨਹੀਂ ਗਾ। ਮੈਨੂੰ ਤੇਹ ਬੜੀ ਲੱਗੀ ਤੇ ਮੈਂ ਘੱਟ ਤੋਂ ਘੱਟ ਵੀ ਛੇ ਕੁ ਸੱਤ ਗਲਾਸ ਉਦੋਂ ਪੀ ਗਿਆ। ਇੰਡੀਆ ਤੋਂ ਨਵੇਂ ਆਏ ਆ, ਇਹੋ ਜਿਹੀਆਂ ਖੁਰਾਕਾਂ ਹਲੇ ਢਿੱਡ 'ਚ ਗਈਆਂ ਹੀ ਨਹੀਂ ਸੀਗੀਆਂ। ਤੇ ਮਤਲਬ ਖਾਣ ਪੀਣ ਦਾ ਸਾਨੂੰ ਵੀ ਬੜਾ ਸ਼ੌਂਕ ਸੀ, ਘੋੜੇ ਭਲਵਾਨ ਦੇ ਨਾਲ ਕੌਡੀ ਸਿੱਖਦੇ ਹੁੰਦੇ ਆ। ਤੇ ਫਿਰ ਦੂਜੀ ਗੱਲ, ਇਹਨੇ ਮੈਨੂੰ ਖੁਸ਼ੀ ਵਿੱਚ ਆ ਕੇ ਨਾ ਮੇਰੀ ਉੱਥੇ ਹੀ ਭਾਜੀ ਨੇ ਕੰਮ ਦੀ ਗੱਲ ਕਰਾ ਤੀ। ਮੇਰੇ ਕੋਲ ਕੋਈ ਸਕੂਟਰ, ਕੋਈ ਗੱਡੀ ਤੇ ਹੁੰਦਾ ਨਹੀਂ, ਇੱਕ ਸਾਈਕਲ ਹੁੰਦਾ ਸੀਗਾ। ਤੇ ਜਿਹੜੇ ਗੋਰਿਆਂ ਦੇ ਖਾਣੇ ਆਉਣੇ ਨਾ, ਮੈਂ 8-8, 10-10 ਕਿਲੋਮੀਟਰ ਸਾਈਕਲ ਚਲਾ ਕੇ ਪਾਉਣਾ। ਉਹਨੂੰ ਬੜਾ ਚਾਅ ਹੁੰਦਾ ਸੀ, ਇੱਕ ਤੇ ਰੋਟੀ ਖਾਣ ਨੂੰ ਫ੍ਰੀ ਸ਼ਾਮੀਂ ਮਿਲ ਜਾਣੀ, ਤੇ ਦੂਜਾ ਕੁਝ ਟਿਪ ਟੁਪ ਮਿਲ ਜਾਣੀ, ਕੁਝ ਇਹਨਾਂ ਭਾਜੀ ਹੋਣਾਂ ਦਵਾ ਦੇਣੇ ਪੈਸੇ ਮੈਨੂੰ ਮਾਲਕ ਦੇ ਕੋਲੋਂ। ਬੜਾ ਸੁਭਾਅ ਨਿੱਘਾ, ਬੜੇ ਹਾਸੇ ਮਜ਼ਾਕ ਵਾਲਾ। ਹੁਣ ਇੱਥੇ ਇੱਕ ਮੈਂ ਹੋਰ ਗੱਲ ਰਿਸਪੈਕਟ ਦੀ ਕਰਨੀ ਚਾਹੁੰਦਾ ਭਾਜੀ ਕਪਿਲ ਦੀ, ਕਿ ਮੈਂ ਨਾ ਇੱਕ ਵਾਰੀ ਭਾਜੀ ਨੂੰ ਕਹਿੰਦਾ ਹੁੰਦਾ, ਭਾਜੀ ਤੁਹਾਡਾ ਸਰੀਰ ਜਿਹੜਾ ਸਨੀ ਦਿਓਲ ਵਰਗਾ। ਤੇ ਮੈਂ ਇੱਕ ਦਿਨ ਭਾਜੀ ਨੂੰ ਮਜ਼ਾਕ ਮਜ਼ਾਕ 'ਚ ਕਹਿ ਤਾ, ਭਾਜੀ ਵੈਸੇ ਹਿੰਦੂ ਪਰਿਵਾਰ ਚੋਂ ਆ, ਮੈਂ ਮਜ਼ਾਕ ਮਜ਼ਾਕ ਨਾਲ ਕਹਿ ਤਾ, ਮੈਂ ਜਿੱਡੀ ਤੁਹਾਡੀ ਸਿਹਤ ਆ ਨਾ ਭਾਜੀ, ਸਨੀ ਦਿਓਲ ਤੁਹਾਡੇ ਅਗਾੜੀ ਕੁਛ ਵੀ ਨਹੀਂ ਗਾ। ਜੇ ਕਿਤੇ ਇਹੋ ਜਿਹੀ ਸਿਹਤ ਆ, ਕਿਤੇ ਭਾਜੀ ਪੱਗ ਬੰਨ੍ਹੋ ਤੇ ਫੱਬੂ ਬਹੁਤ।
ਹੁਣ ਮੇਰਾ ਖਿਆਲ ਇਹ ਭਾਈ ਦੇ ਬੇਟਿਆਂ ਤੱਕ, ਉਹਦੇ ਰਿਸ਼ਤੇਦਾਰਾਂ ਤੱਕ ਵੀ ਇਹ ਵੀਡੀਓ ਪਹੁੰਚ ਜਾਣੀ ਆ। ਉਹ ਦੋ ਫੋਟੋਆਂ ਵਾ, ਮੈਂ ਇਸੇ ਕਰਕੇ ਲਾਈਆਂ ਕਿ ਮੇਰਾ ਉਹਨਾਂ ਨੇ ਮਾਣ ਰੱਖਿਆ ਸੀਗਾ। ਹਲੇ ਮੈਂ ਬੱਚਾ ਜਿਹਾ ਸੀਗਾ ਤੇ ਉਹਨਾਂ ਨੇ ਕਾਫੀ ਚਿਰ ਪੱਗ ਬੰਨ੍ਹ ਰੱਖੀ ਆ। ਤੇ ਮੈਂ ਭਾਈ ਨੂੰ ਬੜੇ ਸਲੂਟ ਕਰਨੇ, ਮੈਂ ਕਿਹਾ, "ਭਾਜੀ ਵਾਹ, ਕਿਆ ਬਾਤਾਂ, ਕਿੰਨੀ ਸੋਹਣੀ ਜੱਚਦੀ, ਦਾੜ੍ਹੀ ਵੀ ਰੱਖ ਲਈ।" ਫਿਰ ਮੈਨੂੰ ਸਪੇਨ ਜਾਣਾ ਪੈ ਗਿਆ। ਤੇ ਚਲੋ ਜੀ, ਮੈਂ ਮੁੜ ਕੇ ਯਾਰ ਬੇਲੀ ਛੁੱਟ ਗਏ, ਸਾਰਾ ਕੁਝ ਵੱਖੋ ਵੱਖ ਹੋ ਗਿਆ। ਤੇ ਬਾਅਦ 'ਚ ਵੀ ਭਾਜੀ ਨੇ ਜਿੱਦਾਂ ਕਹਿ ਲਓ ਕਿ ਸ਼ਾਇਦ ਕੇਸ ਕਟਾ ਲਏ ਜਾਂ ਕਹਿ ਲਓ ਕਿ ਪੱਗ ਫਿਰ ਦੁਹਰੇ ਬੱਧੀ ਨਹੀਂ, ਔਖੀ ਲੱਗਦੀ ਹੋਊ ਜਾਂ ਕੁਛ ਇੱਦਾਂ ਦੀ ਗੱਲ। ਫਿਰ ਲਾਸਟ ਟਾਈਮ ਮੈਂ ਜਦੋਂ ਭਾਜੀ ਨੂੰ ਮਿਲਿਆ, ਹੁਣ ਤੇ ਭਾਜੀ ਦੇ ਬੇਟੇ ਦੋ ਇੱਥੇ ਆਏ ਆ, ਭਾਜੀ ਤੇ ਪੁੱਤ ਪੋਤਿਆਂ ਵਾਲਾ ਹੋ ਗਿਆ। ਭਾਜੀ ਕੌਫੀ ਬਹੁਤ ਘੈਂਟ ਬਣਾ ਕੇ ਪੀਂਦਾ ਰਿਹਾ। ਤੇ ਲਾਸਟ ਟਾਈਮ ਇੱਕ ਤਰਾਈਸ਼ਕਿਰਖਨ ਮੰਦਰ ਆ, ਉਸ ਮੰਦਰ ਦੇ ਵਿੱਚ ਭਾਜੀ ਹੁਣਾਂ ਦਾ ਕੋਈ ਜਗਰਾਤਾ ਸੀ ਜਾਂ ਕਿਸੇ ਬੱਚੇ ਦਾ ਜਨਮ ਦਿਨ ਸੀ ਤੇ ਉੱਥੇ ਲੈ ਕੇ ਗਏ। ਤੇ ਮੈਂ ਲਾਸਟ ਟਾਈਮ ਉੱਥੇ ਮੰਦਰ 'ਚ ਲੰਗਰ ਛਕਿਆ, ਉੱਥੇ ਭਾਜੀ ਹੁਣਾਂ ਨੂੰ ਮਿਲਿਆ। ਤੇ ਹੁਣ ਵੀ ਇਹਨਾਂ ਦੀ ਪੂਰੀ ਦਿਲੋਂ ਰਿਸਪੈਕਟ ਆ। ਟੋਨੀ ਭਾਈ ਦੇ ਰੈਸਟੋਰੈਂਟ 'ਚ ਭਾਜੀ ਹੁਣੀ ਮੈਨੇਜਰ ਸੀਗੇ, ਬੜੇ ਨਿੱਘੇ ਸੁਭਾਅ ਦੇ ਮਾਲਕ ਆ। ਤੇ ਇਸ ਤੋਂ ਮੈਂ ਖਾਣ ਪੀਣ ਕਰਕੇ ਜਾਂ ਇਸ ਕਰਕੇ ਨਹੀਂ, ਕਿਉਂਕਿ ਮੈਂ ਇਹਨਾਂ ਦੀਆਂ ਅਕਸਰ ਵੀਡੀਓ ਫੋਟੋਆਂ ਵੇਖਦਾ ਹੁੰਦਾ ਨਾ, ਉਹਨਾਂ ਦੇ ਬੱਚਿਆਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਫਾਦਰ ਸਾਹਿਬ ਨੇ ਬੜੀ ਮਿਹਨਤ ਕੀਤੀ ਤੇ ਬੜੇ ਨਿੱਘੇ ਸੁਭਾਅ ਦੇ ਮਾਲਕ ਤੇ ਭਲਵਾਨੀ ਨਾ ਉਹਨਾਂ ਦੇ ਅਜੇ ਵੀ ਪਤਾ ਨਹੀਂ ਹੁਣ ਭਾਜੀ ਕਰਦੇ ਕਿ ਨਹੀਂ ਕਰਦੇ, ਉਦੋਂ ਪੂਰੇ ਡੌਲੇ ਸ਼ੌਲੇ ਟੁੰਗ ਕੇ ਰੱਖਦੇ ਹੁੰਦੇ ਸੀ। ਤੇ ਮੈਨੂੰ ਕਦੀ ਕਹਿਣਾ ਕਿ ਗਾੜੀ ਸਾਈਕਲ ਚੁੱਕ ਕੇ ਦਿਖਾਲ ਜਾਂ ਸਕੂਟਰੀ ਚੁੱਕ ਕੇ ਦਿਖਾਲ ਜਾਂ ਆਹ ਭਾਰ ਚੁੱਕ ਕੇ ਦਿਖਾਲ ਜਾਂ ਇੰਨੀ ਚੀਜ਼ ਖਾ ਕੇ ਦਿਖਾਲ। ਮੰਨ ਗਏ ਸੀ ਕਿ ਵਾਕਿਆ ਹੀ ਤੂੰ ਵੀ ਪੇਂਡੂ ਘੈਂਟ ਆ ਕਿ ਸੱਤ ਗਲਾਸ, ਛੇ ਗਲਾਸ ਲੱਸੀ ਦੇ ਪੀ ਗਿਆ ਗਟਾ ਗਟ ਤੇ <laughs> ਪਰਵਾਹ ਹੀ ਕੋਈ ਨਹੀਂ। ਮੈਂ ਇਹੋ ਜਿਹੀਆਂ ਵੀਡੀਓ ਤਾਂ ਲਿਆਉਣ ਡਿਆ ਅੱਗੇ ਕਿ ਭਾਜੀ ਹੁਣਾਂ ਦੇ ਸਮੇਂ ਤੇ ਕੋਈ ਮੋਬਾਇਲ ਨਹੀਂ ਹੁੰਦਾ ਕਿ ਐਦਾਂ ਜਿੱਦਾਂ ਹੁਣ ਸੋਸ਼ਲ ਮੀਡੀਆ ਚੱਲਦਾ। ਜੇ ਕਾਸ਼ ਉਹਨਾਂ ਦੇ ਸਮੇਂ ਤੇ ਮੋਬਾਇਲ ਹੁੰਦਾ ਨਾ, ਸ਼ੌਂਕ ਉਹਨਾਂ ਦੇ ਵੀ ਬੜੇ ਐ, ਪੂਰੇ ਕੱਪੜੇ ਲੀੜੇ ਪਾਉਣੇ, ਟਾਈਆਂ ਸ਼ਾਈਆਂ ਲਾਉਣੀਆਂ ਪੂਰੀਆਂ, ਸਰੀਰ ਬਾਡੀ ਬੜੀ ਘੈਂਟ ਸੀਗੀ। ਪਰ ਮੈਂ ਰਿਸਪੈਕਟ ਦੇਣੀ ਚਾਹੁੰਦਾ, ਜੇ ਕੋਈ ਕਪਲ ਭਾਈ ਨੂੰ ਜਾਣਦਾ, ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਕਿ ਸਾਡੇ ਸੀਨੀਅਰ ਰਹਿ ਚੁੱਕੇ ਆ, ਕਿ ਸਾਨੂੰ ਭੁੱਲ ਨਹੀਂ ਗਏ।